ਮੈਨੂੰ ਵੀ ਪਹਿਲਾਂ ਐਂ ਲੱਗਾ ਸੀ। ਅੱਜ ਹੀ ਸ਼ਾਮ ਮੇਰੀ ਫਰੈਂਡ ਨਾਲ ਗੱਲ ਹੋਈ, ਸਰੀ ਰਹਿੰਦੀ ਆ ਉਹ, ਠੀਕ ਆ।
ਜੀਵਨ ਨੂੰ ਫੋਨ ਲਾ ਲਿਆ, ਨਹੀਂ ਚੱਕਿਆ। ਮੰਮਾ ਨੂੰ ਫੋਨ ਲਾਇਆ, ਨਹੀਂ ਚੱਕਿਆ। ਯਾਰ ਜ਼ਿੰਦਗੀ ਮੇਰੀ, ਕੋਈ ਫੋਨ ਹੀ ਨਹੀਂ ਚੱਕਦਾ ਮੇਰਾ।
ਕੈਨੇਡਾ ਜਾਣ ਦੇ ਸ਼ੌਂਕ ਨੇ ਬਹੁਤ ਸਾਰੇ ਪੰਜਾਬੀਆਂ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਬਹੁਤ ਸਾਰੇ ਪੰਜਾਬੀ ਕੈਨੇਡਾ ਦੀ ਧਰਤੀ ਤੇ ਸੈਟਲ ਵੀ ਹੋਏ, ਪਰ ਉਹ ਪੰਜਾਬੀ ਜਿਹੜੇ ਕੁਝ ਸਮਾਂ ਪਹਿਲਾਂ ਗਏ ਸਨ। ਹੁਣ ਤਾਂ ਕੈਨੇਡਾ ਵਿੱਚ ਪੰਜਾਬੀਆਂ ਨੂੰ ਕੰਮ ਹੀ ਨਹੀਂ ਮਿਲਦਾ ਪਿਆ। ਹਰ ਪਾਸੇ ਪੰਜਾਬੀਆਂ ਨੂੰ ਧੱਕੇ ਪੈ ਰਹੇ ਨੇ। ਨਾ ਤਾਂ ਪੰਜਾਬੀਆਂ ਨੂੰ ਉਧਰ ਕੰਮ ਮਿਲਦਾ ਪਿਆ ਹੈ, ਨਾ ਹੀ ਘਰ ਮਿਲਦਾ ਪਿਆ ਹੈ। ਪਰ ਫਿਰ ਵੀ ਸਾਡੇ ਪੰਜਾਬੀ ਕੈਨੇਡਾ ਦੇ ਪਿੱਛੇ ਇੰਨੇ ਪਾਗਲ ਹੋਏ ਨੇ ਕਿ ਆਪਣੀਆਂ ਜ਼ਮੀਨਾਂ ਵੇਚ ਕੇ, ਵੱਡੇ ਵੱਡੇ ਲੋਨ ਲੈ ਕੇ ਫਿਰ ਵੀ ਕੈਨੇਡਾ ਜਾ ਰਹੇ ਨੇ। ਸਭ ਤੋਂ ਵੱਡੀ ਗੱਲ, ਆਪਣੇ ਮਾਂ-ਪਿਓ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਕੈਨੇਡਾ ਜਾਣਾ ਤੇ ਕੈਨੇਡਾ ਜਾ ਕੇ ਜਦੋਂ ਫਿਰ ਕੰਮ ਨਹੀਂ ਮਿਲਣਾ ਤੇ ਡਿਪਰੈਸ਼ਨ 'ਚ ਰਹਿਣਾ। ਤੇ ਬਹੁਤ ਸਾਰੇ ਪੰਜਾਬੀ ਅਜਿਹੇ ਵੀ ਨੇ ਜਿਨ੍ਹਾਂ ਦੀ ਕੈਨੇਡਾ ਜਾ ਕੇ ਮੌਤ ਹੋ ਜਾਂਦੀ ਹੈ। ਅਜਿਹੀਆਂ ਖਬਰਾਂ ਤੁਸੀਂ ਸੁਣੀਆਂ ਹੀ ਹੋਣਗੀਆਂ। ਸੋ ਅੱਜ ਆਪਾਂ ਤੁਹਾਡੇ ਨਾਲ ਇੱਕ ਹੋਰ ਇੰਟਰਨੈਸ਼ਨਲ ਸਟੂਡੈਂਟ ਜੋ ਪੰਜਾਬ ਤੋਂ ਗਿਆ ਹੋਇਆ ਹੈ, ਉਸ ਦੀ ਇੱਕ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਹੋਰ ਹੀ ਨਵਾਂ ਖੁਲਾਸਾ ਕਰਕੇ ਰੱਖ ਦਿੱਤਾ ਹੈ। ਜੀ ਹਾਂ, ਇਹ ਵੀਰ ਕਹਿੰਦਾ ਪਿਆ ਹੈ ਕਿ ਕੈਨੇਡਾ ਦੇ ਕਾਲਜਾਂ 'ਚ ਵੀ ਹੁਣ ਉਧਰ ਦੇ ਟੀਚਰ ਪੰਜਾਬੀਆਂ ਦੇ ਤੇ ਭਾਰਤੀਆਂ ਦੇ ਨਹੀਂ ਬਣਦੇ ਪਏ। ਸੋ ਇਹ ਵੀਰ ਹੋਰ ਕੀ ਕਹਿਣਾ ਚਾਹੁੰਦਾ ਆ, ਤੁਹਾਨੂੰ ਇਸ ਦੀ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ।
ਇੰਟਰਨੈਸ਼ਨਲ ਸਟੂਡੈਂਟ ਆ, ਆਪਣੇ ਪੰਜਾਬ ਤੋਂ ਆਉਂਦੇ ਆ ਜਾਂ ਜਿਹੜੇ ਇੰਡੀਆ ਤੋਂ ਆਉਂਦੇ ਆ ਕਿਸੇ ਵੀ ਸਟੇਟ ਤੋਂ, ਉਹਨਾਂ ਨਾਲ ਧੱਕਾ ਬੜਾ ਹੋ ਰਿਹਾ, ਡਿਸਕ੍ਰਿਮੀਨੇਸ਼ਨ ਹੋ ਰਿਹਾ, ਉਹਨਾਂ ਨੂੰ ਬੇਮਤਲਬ ਤੋਂ ਫੇਲ ਕੀਤਾ ਜਾ ਰਿਹਾ ਆ। ਮੇਰੇ ਕਾਲਜ ਦੀ ਗੱਲ ਆ, ਮੈਂ ਨਾਮ ਨਹੀਂ ਲਊਂਗਾ ਆਪਣੇ ਕਾਲਜ ਦਾ, ਉੱਥੇ ਵੀ ਇਹ ਚੀਜ਼ ਹੋਈ। ਇੱਕ ਪਾਰਟਿਕੂਲਰ ਸਬਜੈਕਟ 'ਚ ਇੱਕ ਪਾਰਟਿਕੂਲਰ ਪ੍ਰੋਫੈਸਰ ਨੇ ਬੱਚਿਆਂ ਨੂੰ ਬੇਮਤਲਬ ਤੋਂ ਫੇਲ ਕੀਤਾ, ਉਹਨਾਂ ਨਾਲ ਧੱਕਾ ਕੀਤਾ। ਜੇ ਕਹੋਗੇ ਵੀ ਹੋ ਸਕਦਾ ਵੀ ਬੱਚਿਆਂ ਦੀ ਗਲਤੀ ਹੋਵੇ, ਤੇ ਨਹੀਂ, ਮੈਨੂੰ ਵੀ ਪਹਿਲਾਂ ਐਂ ਲੱਗਾ ਸੀ। ਅੱਜ ਹੀ ਸ਼ਾਮ ਮੇਰੀ ਫਰੈਂਡ ਨਾਲ ਗੱਲ ਹੋਈ, ਸਰੀ ਰਹਿੰਦੀ ਆ ਉਹ, ਠੀਕ ਆ। ਉਹਨੇ ਮੈਨੂੰ ਸੇਮ ਕੇਸ ਐਕਸਪਲੇਨ ਕੀਤਾ ਵੀ ਸਾਰੇ ਇੰਡੀਅਨ ਸਟੂਡੈਂਟ ਨੂੰ ਬੇਮਤਲਬ ਤੋਂ ਫੇਲ ਕੀਤਾ ਪ੍ਰੋਫੈਸਰ ਨੇ। ਗੋਰਾ ਪ੍ਰੋਫੈਸਰ ਸੀ, ਠੀਕ ਆ। ਬਾਕੀ ਸਾਰੇ ਬੱਚੇ ਉਹਨੇ ਪਾਸ ਕੀਤੇ ਜਿਹੜੀਆਂ ਬਾਕੀ ਕੰਟਰੀਜ਼ ਤੋਂ ਸੀ ਜਾਂ ਇੱਥੋਂ ਦੇ ਕੈਨੇਡੀਅਨ ਸੀ। ਸਿਰਫ ਇੰਡੀਅਨਸ ਨਾਲ ਧੱਕਾ ਹੋਇਆ। ਜੇ ਇੰਡੀਅਨ ਕੋਈ ਡਾਊਟ ਵੀ ਪੁੱਛ ਲੇ, ਉਹਨੂੰ ਸ਼ਟ ਅਪ ਕਹਿ ਦਿੰਦਾ ਉਹ ਪ੍ਰੋਫੈਸਰ। ਨਾ ਹਾਇਰ ਅਥਾਰਟੀਜ਼ ਉਹਨਾਂ ਦੀਆਂ ਸੁਣਦੀਆਂ ਤੇ ਨਾ ਹੀ ਕੋਈ ਪ੍ਰੋਗਰਾਮ ਕੋਆਰਡੀਨੇਟਰ ਉਹਨਾਂ ਲਈ ਕੁਝ ਕਰਦਾ। ਹੁਣ ਸਟੂਡੈਂਟ ਜਾਣ ਤੇ ਕਿੱਥੇ ਜਾਣ? ਕੋਈ ਸੌਖਾ ਥੋੜ੍ਹਾ ਨਾ ਪਿਆ ਸਪਲੀਆਂ ਦੀਆਂ ਫੀਸਾਂ ਭਰਨੀਆਂ। ਕੌਣ ਇਹਦਾ ਜ਼ਿੰਮੇਵਾਰ ਆ? ਥੋੜ੍ਹੀ ਜਿਹੀ ਅਵੇਅਰਨੈਸ ਲਈ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਨੂੰ ਪਤਾ ਤੇ ਚੱਲ ਸਕੇ ਵੀ ਸਟੂਡੈਂਟਸ ਦੇ ਨਾਲ ਹੋ ਕੀ ਰਿਹਾ। ਮੈਨੂੰ ਨਹੀਂ ਪਤਾ ਇਸ ਮੁੱਦੇ ਤੇ ਕੋਈ ਹੋਰ ਬੰਦਾ ਬੋਲਦਾ ਜਾਂ ਨਹੀਂ ਬੋਲਦਾ। ਮੈਂ ਖੁਦ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਇਸ ਕੰਟਰੀ 'ਚ ਆਇਆ, ਮੇਰਾ ਫਰਜ਼ ਆ, ਠੀਕ ਆ, ਮੈਂ ਅੱਜ ਵੀ ਇੱਕ ਇੰਟਰਨੈਸ਼ਨਲ ਸਟੂਡੈਂਟ ਆ, ਇਸ ਮੁੱਦੇ ਤੇ ਬੋਲਾਂ, ਠੀਕ ਆ। ਕੋਈ ਹੋਰ ਬੋਲੇ ਨਾ ਬੋਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਇਹ ਸ਼ਰੇਆਮ ਧੱਕਾ ਹੋ ਰਿਹਾ ਸਟੂਡੈਂਟਸ ਦੇ ਨਾਲ।
ਇਹ ਵੀਰ ਨੇ ਜੋ ਕਾਲਾ ਸੱਚ ਦੱਸਿਆ ਹੈ, ਕੀ ਇਹ ਸੁਣ ਕੇ ਤੁਸੀਂ ਹੁਣ ਵੀ ਕੈਨੇਡਾ ਜਾਣਾ ਚਾਹੁੰਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀ ਜਰੂਰ ਦੱਸਿਓ ਵੀ ਤੁਸੀਂ ਕਿਹੜੀ ਕੰਟਰੀ ਰਹਿ ਰਹੇ ਹੋ। ਸੋ ਇਸ ਦੇ ਨਾਲ ਹੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਹੋਰ ਵੀ ਤੁਹਾਡਾ ਯਾਰ ਦੋਸਤ ਤੇ ਰਿਸ਼ਤੇਦਾਰ ਜਿਹੜਾ ਕੈਨੇਡਾ ਜਾਣਾ ਚਾਹੁੰਦਾ ਹੈ, ਉਹ ਉੱਥੋਂ ਦੇ ਪਹਿਲਾਂ ਹਾਲਾਤ ਦੇਖ ਲਵੇ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।